ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ ਪਿਛਲੇ ਕਈ ਦਿਨਾਂ ਤੋਂ ਲੈ ਕੇ ਯਾਤਰਾ ਸੱਚਖੰਡ ਸ੍ਰੀ ਹਜੂਰ ਸਾਹਿਬ ਦੀ ਸਾਧ ਸੰਗਤ ਚੱਲੀ ਹੋਈ ਹੈ। ਸੋ ਅੱਜ ਹੋਰ ਵੀ ਧਾਰਮਿਕ ਸਥਾਨਾਂ ਦੇ ਦਰਸ਼ਨ ਮੇਲੇ ਕਰਦੀ ਹੋਈ ਸਾਧ ਸੰਗਤ ਅੱਜ ਪਹੁੰਚੀ ਹੈ ਜੀ ਗੁਰਦੁਆਰਾ ਨਾਨਕ ਝੀਰਾ ਸਾਹਿਬ, ਬਿਦਰ ਕਰਨਾਟਕਾ ਦੇ ਵਿੱਚ। ਸੋ ਜਿੱਥੇ ਆ ਕੇ ਸਾਰੀ ਸੰਗਤ ਨੇ ਘਰ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਅਤੇ ਸਾਰੇ ਹੀ ਸਾਥੀਆਂ ਨੇ, ਜੋ ਸਾਡੇ ਕਿਸਾਨ ਆਗੂ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹਨ, ਉਹਨਾਂ ਦੀ ਸਿਹਤ ਕਾਮਯਾਬੀ ਲਈ ਵੀ ਅਰਦਾਸ ਬੇਨਤੀ ਸਾਰੀ ਸੰਗਤ ਨੇ ਰਲ ਕੇ, ਜਿਹਦੇ ਵਿੱਚ ਹਾਂਡਾ, ਕੁਦਨੀ, ਰਾਮਪੁਰਾ, ਕੜੈਲ, ਆਪਣੇ ਮਕੋੜ ਸਾਹਿਬ ਤੇ ਸਨੌਰ ਦੀ ਸੰਗਤ ਨੇ ਰਲ ਕੇ ਅੱਜ ਗੁਰੂ ਘਰ ਨਾਨਕ ਝੀਰਾ ਸਾਹਿਬ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਸਾਹਿਬ ਜੀ ਦੀ ਸਿਹਤ ਕਾਮਯਾਬੀ ਨੂੰ ਲੈ ਕੇ ਅਰਦਾਸ ਬੇਨਤੀ ਕਰਾਈ ਹੈ। ਸੋ ਦਾਸ ਵਕੀਲ ਸਿੰਘ ਮਸ਼ਾਲ, ਜ਼ਿਲ੍ਹਾ ਪ੍ਰਧਾਨ ਇੰਡੀਅਨ ਫਾਰਮਰ ਐਸੋਸੀਏਸ਼ਨ ਜ਼ਿਲ੍ਹਾ ਸੰਗਰੂਰ ਤੇ ਨਾਲ ਵਾਈਸ ਪ੍ਰਧਾਨ ਸਤਵੀਰ ਸਿੰਘ ਕੁਦਨੀ ਅਤੇ ਸਮੁੱਚੀ ਸਾਧ ਸੰਗਤ ਦੀ ਹਾਜ਼ਰੀ ਵਿੱਚ ਸਾਰੀ ਸੰਗਤ ਨੇ ਰਲ ਮਿਲ ਕੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕਾਮਯਾਬੀ ਲਈ ਅਰਦਾਸ ਕੀਤੀ ਹੈ। ਸੋ ਵਾਹਿਗੁਰੂ ਜੀ ਕਾਰਜ ਰਾਸ ਕਰਨ, ਫਤਿਹ ਬਖਸ਼ਣ, ਚੜ੍ਹਦੀ ਕਲਾ ਰੱਖਣ। ਸੋ ਆਓ ਸਾਰਿਆਂ ਲਵਾਓ ਹਾਜ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।